ਧਰਮ ਨੂੰ ਹੇਠਾਂ ਰੱਖਿਆ ਅਕਾਲੀ ਦਲ ਨੇ, ਸਿਆਸਤ ਨੂੰ ਉੱਪਰ ਰੱਖਿਆ। ਜਦੋਂ ਡੇਰੇ ਦੇ ਤੁਸੀਂ ਕੇਸ ਵਾਪਸ ਲੈ ਲਓ, ਜਦੋਂ ਡੇਰੇ ਨੂੰ ਤੁਸੀਂ ਮਾਫੀ ਦਵਾ ਦਿਓ, ਉਹਦੇ ਲੱਗੀ ਫਿਲਮ ਦੇ ਪੋਸਟਰਾਂ ਤੇ ਲਾ ਦਿਓ, ਫਿਰ ਤੁਹਾਨੂੰ ਪੰਥ ਕੌਣ ਮੰਨੇਗਾ?
ਹੂੰ
ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੁਰਸੀ ਗ੍ਰਹਿਣ ਕੀਤੀ ਸੀ, ਉਹ ਆਦੀ ਪਿਤਾ ਦੀ ਤਾਕਤ ਨਾਲ ਕੀਤੀ ਸੀ, ਸਥਾਪਿਤ ਹੋ ਗਏ। ਅਕਾਲੀ ਦਲ ਨਾ ਤਾਂ ਪਹਿਲੀ ਵਾਰ ਟੁੱਟਿਆ ਤੇ ਨਾ ਆਖਰੀ ਵਾਰ ਟੁੱਟਿਆ ਟੁੱਟਿਆ ਅਕਾਲੀ ਦਲ ਨੇ ਹਮੇਸ਼ਾ ਟੁੱਟਦੇ ਰਹਿਣਾ।
ਹੂੰ ਹੂੰ ਬਿਲਕੁਲ।
ਕਿ ਸ਼੍ਰੋਮਣੀ ਅਕਾਲੀ ਦਲ ਨੇ ਸਮੇਂ ਦੇ ਨਾਲ ਧਰਮ ਦੇ ਨਾਂ ਤੇ ਧਰਮ ਨੂੰ ਖਤਰਾ, ਕੌਮ ਨੂੰ ਖਤਰਾ, ਪੰਥ ਨੂੰ ਖਤਰਾ ਕਹਿ ਕੇ ਵੋਟਾਂ ਤਾਂ ਬਟੋਰ ਲਈਆਂ। ਇਸ ਤੋਂ ਬਾਅਦ ਅਕਾਲੀ ਦਲ ਲਗਾਤਾਰ ਵੋਟ ਲਾਹੇ ਵੱਲ ਚੱਲਿਆ। ਉਹਨੇ ਪੰਥਕ, ਜੇਕਰ ਉਹ ਪੰਥਕ ਖਤਰਾ ਕਹਿ ਕੇ ਵੋਟਾਂ ਮੰਗੇ ਤਾਂ ਪੰਥ ਦੇ ਨਾਲੋਂ ਉਹਨਾਂ ਨੂੰ ਸਿਆਸਤ ਪਿਆਰੀ ਹੋ ਗਈ, ਕੁਰਸੀ ਪਿਆਰੀ ਹੋ ਗਈ।
ਹੂੰ
ਅਕਾਲੀ ਦਲ ਨੇ ਸਿਆਸਤ ਦਾ ਜਿਹੜਾ ਹੈਗਾ ਉਹ ਪੂਰੀ ਸਿਆਸਤ ਨੂੰ ਜਿਹੜਾ ਵਪਾਰੀਕਰਨ ਕਰਤਾ, ਪੂਰੀ ਜਿਹੜਾ ਹੈਗਾ ਸਰਮਾਏ ਦੇ ਵਿੱਚ ਜਿਹੜੀ ਸਿਆਸਤ ਲਈ ਮੀਰੀ ਔਰ ਪੀਰੀ ਦੇ ਸਿਧਾਂਤ ਨੂੰ ਛਿੱਕੇ ਟੰਗਤਾ।
ਜੀ।
ਤਾਂ ਡੇਰੇ ਦੀ ਸਿਆਸਤ ਨੇ ਅਕਾਲੀ ਦਲ ਦਾ ਜਿਹੜਾ ਨੁਕਸਾਨ ਕੀਤਾ ਉਹ ਡੇਰੇ ਸਿਆਸਤ ਨੇ ਕੀਤਾ। ਔਰ ਡੇਰੇ ਤੋਂ ਵੋਟਾਂ ਮੰਗਣਾ, ਇੱਕ ਸਮਾਂ ਤਾਂ ਇਹ ਵੀ ਸੀ ਜਦੋਂ ਫਿਲਮ ਆਈ ਸੀ ਮੈਸੇਂਜਰ ਆਫ ਗੋਡ, ਤਾਂ ਵੱਡੇ ਵੱਡੇ ਤੁਹਾਨੂੰ ਯਾਦ ਹੋਊਗਾ ਬੋਰਡ ਲੱਗੇ ਸੀ, ਪੋਸਟਰਾਂ ਤੇ ਸੁਰੱਖਿਆ ਲਗਾਈ ਕਿ ਚਾਰ ਚਾਰ ਬੰਦੇ ਪੁਲਿਸ ਵਾਲੇ ਥੱਲੇ ਬੈਠੇ ਕਿ ਕੋਈ ਕਾਲਖ ਨਾ ਮਲ ਜੇ, ਕੋਈ ਪੋਸਟਰ ਪਾੜ ਨਾ ਜਾਵੇ।
ਹੂੰ ਬਿਲਕੁਲ ਬਿਲਕੁਲ। ਹੂੰ
ਜਦੋਂ ਇਹੋ ਜਿਹੇ ਤੁਸੀਂ ਕੰਮ ਕੀਤੇ ਹੋਣ, ਫਿਰ ਤੁਹਾਨੂੰ ਲੱਗਦਾ ਕਿ ਪੰਥ ਫਿਰ ਤੁਹਾਡੇ ਨਾਲ ਨਾਰਾਜ਼ਗੀ ਨਾ ਦਿਖਾਊਗਾ ਤਾਂ ਹੋਰ ਕੀ ਦਿਖਾਊਗਾ? ਅਕਾਲੀ ਦਲ ਦੇ ਵਿੱਚ ਕਦੇ ਰਵਾਇਤ ਨਹੀਂ ਸੀਗੀ ਕਿ ਪਿਓ ਤੋਂ ਬਾਅਦ ਪੁੱਤ ਪ੍ਰਧਾਨ ਬਣੂਗਾ। ਤਾਂ ਸੁਖਬੀਰ ਸਿੰਘ ਬਾਦਲ ਤੇ ਦੋਵੇਂ ਗੱਲਾਂ ਉਲਟ ਪੈਂਦੀਆਂ ਨੇ।
ਦੇਸ਼ ਦੁਨੀਆ ਦੇ ਅੰਦਰ ਜਿੱਥੇ ਵੀ ਪੰਜਾਬੀ ਬੈਠੇ ਨੇ ਜਾਂ ਕਹਿ ਦਈਏ ਪੰਥਕ ਚਿਹਰੇ ਬੈਠੇ ਨੇ, ਉਹ ਉੱਭਰ ਕੇ ਸਾਹਮਣੇ ਆ ਰਹੇ ਨੇ। ਭਾਰਤ ਦੇ ਵਿੱਚ ਚੋਣਾਂ ਹੋਣ ਚਾਹੇ ਵਿਦੇਸ਼ਾਂ ਦੇ ਵਿੱਚ ਚੋਣਾਂ ਹੋਣ, ਪੰਜਾਬੀ ਪੰਥਕ ਚਿਹਰੇ ਹਮੇਸ਼ਾ ਅੱਗੇ ਨਜ਼ਰ ਆ ਰਹੇ ਨੇ। ਯੂਕੇ ਦੇ ਅੰਦਰ ਹੋਈਆਂ ਚੋਣਾਂ ਦੇ ਅੰਦਰ ਪੰਥਕ ਚਿਹਰਿਆਂ ਨੇ ਵੱਡੀ ਜਿੱਤ ਹਾਸਲ ਕੀਤੀ ਆ। ਉਧਰ ਪੰਜਾਬ ਦੇ ਅੰਦਰ ਪੰਥਕ ਲਹਿਰ ਖੜੀ ਹੋਈ ਆ, ਦੋ ਆਜ਼ਾਦ ਪੰਥਕ ਉਮੀਦਵਾਰ ਉੱਠੇ ਨੇ, ਇੱਕ ਪੰਥਕ ਹਨੇਰੀ ਆ, ਪਰ ਉਸ ਦੇ ਵਿਚਾਲੇ ਇੱਕ ਪੰਥਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਰਮੌਰ ਜਥੇਬੰਦੀ ਮੰਨੀ ਜਾਂਦੀ ਆ ਪੰਥ ਦੀ, ਪਰ ਅੱਜ ਉਹ ਕਹਿੰਦੇ ਤਾੜੋ ਪੀੜ ਹੋਣ ਤੇ ਆਈ ਹੋਈ ਆ, ਉਹ ਖਾਤਮੇ ਦੀ ਕਗਾਰ ਦੇ ਉੱਤੇ ਆ, ਹਾਸ਼ੀਏ ਤੇ ਪਹੁੰਚ ਚੁੱਕੀ ਆ। ਜਿਹੜਾ ਅੰਦਰੂਨੀ ਕਲੇਸ਼ ਆ ਪਾਰਟੀ ਨੂੰ ਦਿਨ ਪ੍ਰਤੀ ਦਿਨ ਖਤਮ ਕਰਦਾ ਜਾ ਰਿਹਾ। ਬਹੁਤ ਸਾਰੇ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਦੋ ਧੜੇ ਬਣ ਚੁੱਕੇ ਨੇ, ਇੱਕ ਬਾਗੀ ਧੜਾ ਜਿਹੜਾ ਕਹਿੰਦਾ ਕਿ ਅਕਾਲੀ ਦਲ ਬਚਾਉਣਾਗਾ, ਦੂਜਾ ਧੜਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਗਾ, ਉਹ ਕਹਿੰਦੇ ਕਿ ਅਕਾਲੀ ਦਲ ਤਾਂ ਬਚਿਆ ਹੀ ਹੋਇਆਗਾ, ਅਸੀਂ ਪੰਜਾਬ ਬਚਾਉਣਾਗਾ। ਤਾਂ ਹੁਣ ਇਸ ਦੇ ਵਿਚਾਲੇ ਗੱਲਬਾਤ ਕਰਾਂਗੇ ਕਿ ਇੱਕ ਨਵਾਂ ਜਿਹੜਾ ਸਾਹਮਣੇ ਆਏਗਾ, ਜਿਸ ਦੇ ਵਿੱਚ ਮੁੱਦੇ 'ਚ ਇਹ ਕਿਹਾ ਜਾ ਰਿਹਾ ਕਿ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਬਾਗੀ ਧੜੇ ਤੇ ਇਲਜ਼ਾਮ ਲਗਾ ਰਿਹਾ, ਇਹ ਗੱਲ ਕਹਿ ਰਿਹਾ ਕਿ ਉਹ ਤਾਂ ਬੀਜੇਪੀ ਦੇ ਬੰਦੇ ਨੇ, ਬੀਜੇਪੀ ਸਾਰਾ ਕੁਝ ਕਰਾ ਰਹੀ ਆ, ਜਾਂ ਬੀਜੇਪੀ ਦਾ ਨਾਂ ਵਰਤ ਕੇ ਜਿਹੜੇ ਸਵਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਨੂੰ ਹੋ ਰਹੇ ਨੇ, ਜਿਹੜੇ ਸਵਾਲ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਆਪਣੀ ਚਿੱਠੀ ਦੇ ਅੰਦਰ ਲਿਖੇ, ਉਹਨਾਂ ਦੇ ਜਵਾਬ ਦੇਣ ਤੋਂ ਧੜਾ ਭੱਜ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਾਥੀ ਰਮਨਦੀਪ ਸ਼ਰਮਾ ਮੌਜੂਦ ਨੇ। ਰਮਨ, ਬੀਜੇਪੀ ਤੇ ਕਹਿੰਦੇ ਗੱਲ ਸੱਟ ਕੇ ਤੁਸੀਂ ਸਵਾਲਾਂ ਤੋਂ ਨਹੀਂ ਭੱਜ ਸਕਦੇ। ਹੁਣ ਇਹ ਗੱਲਾਂ ਪਾਰਟੀ ਪ੍ਰਧਾਨ ਦੇ ਸਾਹਮਣੇ ਰੱਖੀਆਂ ਜਾ ਰਹੀਆਂ ਨੇ। ਇਹ ਉਹ ਧੜਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਨੂੰ ਇਹ ਗੱਲਾਂ ਸਵਾਲ ਕੀਤੇ ਜਾ ਰਹੇ ਨੇ ਕਿ ਜਿਹੜੇ ਸਵਾਲ ਨੇ, ਜਿਹੜੇ ਲੋਕ ਸਵਾਲ ਕਰ ਰਹੇ ਨੇ, ਪੰਥ ਸਵਾਲ ਕਰ ਰਿਹਾ ਕਿ ਸਰਸਾ ਨੂੰ ਮਾਫੀ ਕਿਹਨੇ ਦਿੱਤੀ। ਸਰਸਾ ਸਾਹਿਬ ਨੂੰ ਲੈ ਕੇ ਕਾਫੀ ਜਿਹੜਾ ਇਹ ਵਿਵਾਦ ਘਿਰਿਆ ਹੋਇਆ ਕਿ ਸਰਸਾ ਸਾਹਿਬ ਨੂੰ ਮਾਫੀ ਦੇਣਾ ਜਾਂ ਉਸ ਦੀਆਂ ਜਿਹੜਾ ਡੇਰਿਆਂ ਦੇ ਜਾ ਕੇ ਵੋਟ ਬੈਂਕ ਦੇ ਨਾਲ ਸਮਝੌਤਾ ਕਰਨਾ, ਉਸ ਨੂੰ ਲੈ ਕੇ ਕਾਫੀ ਜਿਹੜੀ ਤਾੜੋ ਪੀੜ ਹੋਈ ਹੋਈ ਆ, ਕਾਫੀ ਸਵਾਲ ਉੱਠ ਰਹੇ ਨੇ। ਕੀ ਲੱਗਦਾ ਇਹਦਾ ਸੁਖਬੀਰ ਸਿੰਘ ਬਾਦਲ ਹੋਰੇ ਜਿਹੜਾ ਸਾਹਮਣਾ ਕਰ ਪਾਉਣਗੇ?
ਰਾਜਦੀਪ, ਅੱਜ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡਾ ਦਿਨ ਹੈ, ਅੱਜ ਉਹਨਾਂ ਦਾ ਜਨਮ ਦਿਨ ਹੈ।
ਹੂੰ
ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਆਪਦੇ ਚੈਨਲ ਦੇ ਜ਼ਰੀਏ ਉਹਨਾਂ ਨੂੰ, ਸਾਡੇ ਚੈਨਲ ਵੱਲੋਂ ਵੀ ਉਹਨਾਂ ਨੂੰ ਮੁਬਾਰਕਬਾਦ।
ਜੀ ਜੀ।
ਤਾਂ ਜਿਹੜੀ ਤੁਸੀਂ ਗੱਲ ਕੀਤੀ ਕਿ ਪੰਥਕ ਧੁਰਾ ਅੱਜ ਦੇਸ਼ ਵਿਦੇਸ਼ ਦੇ ਵਿੱਚ ਉੱਭਰ ਰਿਹਾ ਹੈਗਾ, ਤੁਸੀਂ ਯੂਕੇ ਦੀਆਂ ਚੋਣਾਂ ਹੋਣ, ਪੰਜਾਬ ਦੀਆਂ ਲੰਘੀਆਂ ਲੋਕ ਸਭਾ ਚੋਣਾਂ ਹੋਣ, ਉਭਾਰ ਆਇਆ।
ਹੂੰ
ਇਹ ਮੈਂ ਇਸ ਨੂੰ ਉਭਾਰ, ਬਹੁਤ ਸਾਰੇ ਲੋਕ ਇਸ ਨੂੰ ਕਹਿੰਦੇ ਆ ਕਿ ਪੰਥਕ ਸਫਿਆਂ ਵਿੱਚ ਉਭਾਰ ਹੋ ਗਿਆ, ਪਰ ਮੈਂ ਇਸ ਨੂੰ ਇਹ ਕਹਿੰਦਾ ਕਿ ਪੰਥਕ ਸਫਿਆਂ ਵਿੱਚ ਉਭਾਰ ਨਹੀਂ ਹੋਇਆ, ਇੱਕ ਵੈਕਿਊਮ ਸੀ ਜਿਸ ਨੂੰ ਭਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਖਲਾ ਹੈਗਾ, ਬਹੁਤ ਵੱਡਾ ਖਲਾ ਹੈਗਾ। ਬਿਟਵੀਨ ਦੀ ਇਲੈਕਸ਼ਨ ਜਿਹੜਾ ਹੈਗਾ ਲੋਕਾਂ ਨੂੰ ਮੌਕਾ ਮਿਲ ਗਿਆ, ਉਸ ਮੌਕੇ ਦਾ ਲੋਕਾਂ ਨੇ ਫਾਇਦਾ ਚੁੱਕਿਆ ਔਰ ਪੰਥਕ ਧੁਰਾ ਜਿਹੜਾ ਹੈਗਾ ਉਥੋਂ ਮਜ਼ਬੂਤ ਹੋਇਆ। ਬਿਟਵੀਨ ਦੀ ਇਲੈਕਸ਼ਨ ਭਾਈ ਸਰਬਜੀਤ ਸਿੰਘ ਖਾਲਸਾ ਦਾ ਇਹ ਦੇਣਾ ਕਿ ਤੁਸੀਂ ਕੌਮ ਦਾ ਮਿਹਣਾ ਨਾ ਲੈ ਲਿਓ, ਉੱਥੇ ਬੀਬੀ ਖਾਲੜਾ ਦਾ ਕਿ ਬੀਬੀ ਖਾਲੜਾ ਨੂੰ ਤੁਸੀਂ ਚੋਣ ਹਰਾਤਾ ਸੀ, ਇਸ ਵਾਰ ਦੇਖਿਓ ਕਿਤੇ ਚੋਣ ਨਾ ਹਾਰ ਜਾਓ। ਤਾਂ ਪੰਜਾਬੀ ਨਾ ਤਾਂ ਆਪਦੇ ਸਿਰ ਮਿਹਣਾ ਰੱਖਦੇ ਨੇ ਔਰ ਨਾ ਉਲਾਂਭਾ ਮਿਹਣਾ ਪੰਜਾਬੀ ਕਦੇ ਨਾ ਆਪਦੇ ਸਿਰ ਵੰਗਾਰ ਰੱਖਦੇ ਨੇ।
ਹੂੰ
ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ ਕਿ ਇਸ ਵੇਲੇ ਚਰਚਾ ਇਹ ਹੈ ਕਿ ਅਕਾਲੀ ਦਲ ਦੋ ਫਾੜ ਹੈਗਾ, ਇੱਕ ਧੜੇ ਨੂੰ ਤੁਸੀਂ ਬਾਗੀ ਕਹਿ ਲਓ ਜਾਂ ਇੱਕ ਧੜੇ ਨੂੰ ਅਕਾਲੀ ਦਲ ਦੀ ਬਚਾਓ ਲਹਿਰ ਦਾ ਸ਼ੁਰੂਆਤ ਕਰਨ ਵਾਲੇ ਰੱਖ ਲਓ, ਤਾਂ ਦੂਜੀ ਧਿਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਵੱਡੀ ਧਿਰ ਹੈਗੀ ਆ।
ਹੂੰ
ਤਾਂ ਪਹਿਲੀ ਗੱਲ ਤਾਂ ਇਹ ਕਿ ਅਕਾਲੀ ਦਲ ਕਦੇ ਖਤਮ ਨਹੀਂ ਹੋਵੇਗਾ, ਉਹਦੇ ਪ੍ਰਧਾਨ ਬਦਲੇ ਜਾ ਸਕਦੇ ਆ, ਉਹਨੂੰ ਵੋਟਾਂ ਘੱਟ ਪੈਣ ਬਾਹਲੀਆਂ ਪੈਣ, ਪਰ ਕਦੇ ਵੀ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਆ ਪੰਜਾਬ ਦੀ ਔਰ ਦੁਨੀਆ ਦੀ ਕਹਿ ਲਈਏ ਸਭ ਤੋਂ ਵੱਡੀ ਖੇਤਰੀ ਪਾਰਟੀ, ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ।
ਹੂੰ ਜੀ।
ਔਰ ਇਸ ਵੇਲੇ ਜਿਹੜੀ ਅਹਿਮ ਵਿਸ਼ਾ ਹੈਗਾ, ਅਕਾਲੀ ਦਲ ਘਿਰਿਆ ਕਿੱਥੇ ਹੋਇਆ? ਅਕਾਲੀ ਦਲ ਆਪਣੀ ਸਿਆਸਤ ਨੂੰ ਬਚਾਉਣ ਵਿੱਚ ਘਿਰਿਆ ਹੋਇਆ। ਜਦੋਂ ਕਿ ਅਕਾਲੀ ਦਲ ਦੇ ਕੋਲ ਇਸ ਵੇਲੇ ਜੇਕਰ ਅਕਾਲੀ ਦਲ ਇਹ ਸੋਚ ਕੇ ਕੰਮ ਕਰੇ ਕਿ ਸਤਾਈ ਦੇ ਵਿੱਚ ਵੀ ਨਾ ਆਈਏ, ਬੱਤੀ ਦੇ ਵਿੱਚ ਨਾ, ਅਸੀਂ ਆਪਦੇ ਪੰਥਕ ਸਫਿਆਂ ਨੂੰ ਬਚਾਉਣਾ ਹੈਗਾ। ਅਕਾਲੀ ਦਲ ਦੀ ਹਾਸ਼ੀਏ ਤੇ ਜਾਣਾ ਇਸ ਗੱਲ ਦਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਮੇਂ ਦੇ ਨਾਲ ਧਰਮ ਦੇ ਨਾਂ ਤੇ ਧਰਮ ਨੂੰ ਖਤਰਾ, ਕੌਮ ਨੂੰ ਖਤਰਾ, ਪੰਥ ਨੂੰ ਖਤਰਾ, ਕਿਉਂਕਿ ਵੋਟਾਂ ਤਾਂ ਬਟੋਰ ਲਈਆਂ, ਸਤਾਨਵੇਂ ਵਿੱਚ ਵੀ ਬਟੋਰ ਲਈਆਂ ਕਿ ਕਮਿਸ਼ਨ ਗਠਨ ਕਰਾਂਗੇ, ਜਿਹੜੇ ਹੁਣ ਤੱਕ ਸਿੱਖ ਨੌਜਵਾਨ ਮਾਰੇ ਗਏ ਉਹਨਾਂ ਤੇ ਇੱਕ ਕਮਿਸ਼ਨ ਗਠਨ ਹੋਊਗਾ, ਜਾਂਚ ਪੜਤਾਲ, ਉਹ ਖੂਹ ਖਾਤੇ ਪਾਤਾ, ਕੋਈ ਕਾਰਵਾਈ ਨਹੀਂ ਹੋਈ।
ਜੀ। ਹੂੰ ਹੂੰ
ਔਰ ਵਿਧਾਨ ਸਭਾ ਦੇ ਵਿੱਚ ਈਵਨ ਕਿ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹ ਗੱਲ ਕਹੀ ਗਈ ਸੀ ਇੱਕ ਸੀਪੀਆਈ ਦਾ ਹਰਦੇਵ ਸਿੰਘ ਅਰਸ਼ੀ ਸ਼ਾਇਦ ਉਹਨਾਂ ਦੇ ਵਿਧਾਇਕ ਸੀ, ਕਿ ਉਹਨਾਂ ਨੇ ਸਵਾਲ ਉਠਾਇਆ ਸੀ ਜੀ ਕਮਿਸ਼ਨ ਦਾ ਕੀ ਬਣਿਆ? ਉਹ ਕਹਿੰਦੇ ਛੱਡੋ ਜੀ, ਪੁਰਾਣੀਆਂ ਗੱਲਾਂ ਨਾ ਛੇੜਿਆ ਕਰੋ, ਪੁਰਾਣੇ ਮੁੱਦੇ ਨਾ ਚੱਕਿਆ ਕਰੋ। ਤਾਂ ਇਹ ਪਹਿਲੀ ਮੈਂ ਤੁਹਾਨੂੰ ਗੱਲ ਦੱਸਦਾ ਜਿੱਥੋਂ ਅਕਾਲੀ ਦਲ ਮੁਨਕਰ ਹੁੰਦਾ, ਜਿੱਥੋਂ ਹੁੰਦਾ। ਔਰ ਇਸ ਤੋਂ ਬਾਅਦ ਅਕਾਲੀ ਦਲ ਲਗਾਤਾਰ ਵੋਟ ਲਾਹੇ ਵੱਲ ਚੱਲਿਆ। ਉਹਨੇ ਪੰਥਕ, ਜੇਕਰ ਉਹ ਪੰਥਕ ਖਤਰਾ ਕਹਿ ਕੇ ਵੋਟਾਂ ਮੰਗੇ ਤਾਂ ਪੰਥ ਦੇ ਨਾਲੋਂ ਉਹਨਾਂ ਨੂੰ ਸਿਆਸਤ ਪਿਆਰੀ ਹੋ ਗਈ, ਕੁਰਸੀ ਪਿਆਰੀ ਹੋ ਗਈ, ਸਿਆਸੀ ਲਾਹੇ ਪਿਆਰੇ ਹੋ ਗਏ।
ਹੂੰ
ਅਕਾਲੀ ਦਲ ਨੇ ਸਿਆਸਤ ਦਾ ਜਿਹੜਾ ਹੈਗਾ ਉਹ ਪੂਰੀ ਸਿਆਸਤ ਨੂੰ ਜਿਹੜਾ ਵਪਾਰੀਕਰਨ ਕਰਤਾ, ਪੂਰੀ ਜਿਹੜਾ ਹੈਗਾ ਸਰਮਾਏ ਦੇ ਵਿੱਚ ਜਿਹੜੀ ਸਿਆਸਤ ਲਈ ਮੀਰੀ ਔਰ ਪੀਰੀ ਦੇ ਸਿਧਾਂਤ ਨੂੰ ਛਿੱਕੇ ਟੰਗਤਾ।
ਜੀ
ਤਾਂ ਇਸ ਵੇਲੇ ਵੱਡੀ ਚਰਚਾ ਜਿਹੜਾ ਵਿਸ਼ਾ ਬਣਿਆ ਉਹ ਹੈਗਾ ਡੇਰੇ ਸਿਰਸੇ ਦਾ।
ਹੂੰ
ਸਾਬਕਾ ਵਿਧਾਇਕ ਜਿਹੜੇ ਮੌਜੂਦਾ ਕਾਂਗਰਸ ਤੋਂ ਵਿਧਾਇਕ ਨੇ, ਸਾਬਕਾ ਅਕਾਲੀ ਦਲ ਦੇ ਵਿਧਾਇਕ ਨੇ, ਅਕਾਲੀ ਦਲ ਤੋਂ ਸ਼ੁਰੂਆਤ ਕੀਤੀ ਦੋ ਹਜ਼ਾਰ ਸੱਤ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਵਰਗੇ ਹਾਕੀ ਦੇ ਓਲੰਪੀਅਨ ਜਿਹੜੇ ਰਹੇ ਨੇ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ ਨਿੱਜੀ ਚੈਨਲ।
ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਦਫ਼ਤਰ ਬੈਠੇ ਹੋਈ ਤਾਂ ਸਾਨੂੰ ਸੁਨੇਹਾ ਆਇਆ ਸੀ ਕਿ ਇੱਕ ਵੱਡੀ ਖਬਰ, ਖੁਸ਼ਖਬਰੀ ਸੁਖਬੀਰ ਜੀ ਦੇਣਗੇ, ਤੁਸੀਂ ਬੈਠੋ।
ਜੀ।
ਤਾਂ ਉਹਨਾਂ ਨੇ ਉਸ ਵੇਲੇ ਕਿਹਾ ਕਿ ਸੁਖਬੀਰ ਜੀ ਨੇ ਕਿਹਾ ਸੀ ਕਿ ਡੇਰੇ ਸਿਰਸੇ ਦੀ ਗੱਲ ਚੱਲੀ ਸੀ ਕਿ ਡੇਰਾ ਸਿਰਸਾ ਨੂੰ ਮਤਲਬ ਕਿ ਜਥੇਦਾਰ ਸਾਹਿਬ ਵੱਲੋਂ ਜਿਹੜੀ ਕਿ ਮਾਫੀ ਦੇ ਦਿੱਤੀ ਗਈ ਆ।
ਹੂੰ
ਤਾਂ ਉਹਨਾਂ ਨੇ ਸਵਾਲ ਉਠਾਇਆ ਸੀ ਕਿ ਜੀ ਉਹ ਤਾਂ ਨਾ ਤਾਂ ਉਹ ਪੰਥ ਨਾਲ ਸੰਬੰਧਿਤ ਨੇ ਤੇ ਇਹਦਾ ਅਲਟੀਮੇਟਲੀ ਆਪਣਾ ਨੁਕਸਾਨ ਹੋਵੇਗਾ।
ਹੂੰ
ਤਾਂ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਕੀਤਾ ਸੀ। ਉਹਨਾਂ ਨੇ ਦੂਸਰੇ ਆਗੂ ਦਾ ਨਾਮ ਜ਼ਿਕਰ ਕੀਤਾ। ਉਸ ਵੇਲੇ ਡਾਕਟਰ ਦਲਜੀਤ ਚੀਮਾ ਵੀ ਉੱਥੇ ਹਾਜ਼ਰ ਸੀ, ਹੋਰ ਲੀਡਰਸ਼ਿਪ ਵੀ ਹਾਜ਼ਰ ਸੀ। ਦੋ ਨਾਮ ਉਹਨਾਂ ਨੇ ਉਚੇਚੇ ਤੌਰ ਤੇ ਲਏ ਨੇ। ਤਾਂ ਇਸ ਤੋਂ ਬਾਅਦ ਕੱਲ੍ਹ ਪਰਮਿੰਦਰ ਸਿੰਘ ਢੀਂਡਸਾ ਦਾ ਜਲੰਧਰ ਦੇ ਵਿੱਚ ਬਿਆਨ ਆ, ਉਹ ਕਹਿੰਦੇ ਨੇ ਕਿ ਹਾਈ ਕਮਾਂਡ ਦੱਸੇ ਡੇਰੇ ਸਿਰਸੇ ਵਾਲੇ ਨੂੰ ਮਾਫੀ ਕਿਉਂ ਦਿੱਤੀ ਗਈ, ਹਾਈ ਕਮਾਂਡ ਦੇ ਵਿੱਚ ਕਿਹਨੂੰ ਮੰਨ ਰਹੇ ਨੇ? ਉਹਨਾਂ ਦੇ ਪਿਤਾ ਇਸ ਸਮੇਂ ਸਰਪ੍ਰਸਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਉਹਨਾਂ ਦੇ ਸੱਜੇ ਖੱਬੇ ਬੈਠੇ ਹੋਣ, ਸਰਦਾਰ ਭੁੰਦਰ ਸਾਹਿਬ ਸਭ ਤੋਂ ਸੀਨੀਅਰ ਨੇ, ਚੰਦੂ ਮਾਜਰਾ ਸਭ ਤੋਂ ਸੀਨੀਅਰ, ਬਹੁਤ ਸਾਰੇ ਹੋਰ ਬਹੁਤ ਸੀਨੀਅਰ ਲੀਡਰਸ਼ਿਪ ਜਿਹੜੀ ਹੈਗੀ ਹੈ ਅਕਾਲੀ ਦਲ ਦੀ, ਕਿਹੜੀ ਸੀਨੀਅਰ ਲੀਡਰਸ਼ਿਪ ਤੋਂ ਪੁੱਛ ਰਹੇ ਨੇ?
ਜੀ। ਹੂੰ
ਤਾਂ ਡੇਰੇ ਦੀ ਸਿਆਸਤ ਨੇ ਅਕਾਲੀ ਦਲ ਦਾ ਜਿਹੜਾ ਨੁਕਸਾਨ ਕੀਤਾ ਉਹ ਡੇਰੇ ਸਿਆਸਤ ਨੇ ਕੀਤਾ। ਔਰ ਡੇਰੇ ਤੋਂ ਵੋਟਾਂ ਮੰਗਣਾ, ਇੱਕ ਸਮਾਂ ਤਾਂ ਇਹ ਵੀ ਸੀ ਜਦੋਂ ਫਿਲਮ ਆਈ ਸੀ ਮੈਸੇਂਜਰ ਆਫ ਗੋਡ, ਤਾਂ ਵੱਡੇ ਵੱਡੇ ਤੁਹਾਨੂੰ ਯਾਦ ਹੋਊਗਾ ਬੋਰਡ ਲੱਗੇ ਸੀ,
ਹੂੰ ਬਿਲਕੁਲ ਸੁਰੱਖਿਆ ਦਿੱਤੀ ਗਈ ਸੀ, ਪ੍ਰਧਾਨ ਖੁਦ ਜਾ ਕੇ ਸਿਨੇਮਿਆਂ ਦੇ ਵਿੱਚ ਫਿਲਮ ਲਵਾਈ ਗਈ ਸੀਗੀ ਸਰਕਾਰ ਨੇ।
ਉਹਨਾਂ ਨੂੰ ਸੁਰੱਖਿਆ ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਸੀਗੀ।
ਹੂੰ
ਉਹ ਪੋਸਟਰਾਂ ਤੇ ਸੁਰੱਖਿਆ ਲਗਾਈ ਕਿ ਚਾਰ ਚਾਰ ਬੰਦੇ ਪੁਲਿਸ ਵਾਲੇ ਥੱਲੇ ਬੈਠੇ ਕਿ ਕੋਈ ਕਾਲਖ ਨਾ ਮਲ ਜੇ, ਕੋਈ ਪੋਸਟਰ ਪਾੜ ਨਾ ਜਾਵੇ।
ਬਿਲਕੁਲ ਬਿਲਕੁਲ ਹੂੰ ਹੂੰ
ਔਰ ਜਦੋਂ ਇਹੋ ਜਿਹੇ ਤੁਸੀਂ ਕੰਮ ਕੀਤੇ ਹੋਣ, ਫਿਰ ਤੁਹਾਨੂੰ ਲੱਗਦਾ ਕਿ ਪੰਥ ਫਿਰ ਤੁਹਾਡੇ ਨਾਲ ਨਾਰਾਜ਼ਗੀ ਨਾ ਦਿਖਾਊਗਾ ਤਾਂ ਹੋਰ ਕੀ ਦਿਖਾਊਗਾ? ਬੇਸਿਕਲੀ ਇਸ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਕੋਈ ਪੰਥਕ ਆਗੂ ਮੰਨਣ ਲਈ ਤਿਆਰ ਨਹੀਂ ਹੈਗਾ।
ਹੂੰ ਬਿਲਕੁਲ
ਉਹਨਾਂ ਕੋਲੇ ਆਪਸ਼ਨ ਇਹ ਹੈਗੀ ਆ, ਉਹ ਆਪਣੇ ਆਪ ਨੂੰ ਹਾਲੇ ਵੀ ਸਥਾਪਿਤ ਕਰਨ ਦੇ ਵਿੱਚ ਲੱਗੇ। ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ਿਕਰ ਮਹਾਭਾਰਤ ਵੱਲ ਲੈ ਕੇ ਜਾਵਾਂਗੇ, ਹਾਲਾਂਕਿ ਇਸ ਦਾ ਤੁਕ ਨਹੀਂ ਬਣਦਾ, ਪਰ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਾਂਗਾ ਕਿ ਜਿਹੜਾ ਸ਼ਕਨੀ ਸੀ ਉਹਦਾ ਨਾਮ ਲੈਣਾ ਵੀ ਕੋਈ ਚੰਗਾ ਨਹੀਂ ਸਮਝਦਾ, ਕਿਉਂਕਿ ਉਹ ਉਹੋ ਜਿਹਾ ਸੀ ਜਿਸ ਨੇ ਇੱਕ ਹੱਸਦਾ ਵਸਦਾ ਪਰਿਵਾਰ ਜਿਹੜਾ ਹੈਗਾ ਉਹ ਉਹ ਉਜਾੜ ਦਿੱਤਾ ਸੀ।
ਉਜਾੜ ਦਿੱਤਾ। ਹੂੰ
ਤਾਂ ਉਸਨੇ ਯੁੱਧ ਲੱਗਣ ਵੇਲੇ ਜਿਹੜਾ ਹੈਗਾ ਮਹਾਭਾਰਤ ਦਾ ਇੱਕ ਬੜੀ ਵੱਡੀ ਗੱਲ ਕਹੀ ਸੀ ਜਿਹੜੀ ਇਸ ਵੇਲੇ ਸਹੀ ਢੁਕਦੀ ਆ। ਉਹ ਕਹਿੰਦਾ ਰਾਜਾ ਜ਼ਰੂਰੀ ਨਹੀਂ ਕਿ ਰਾਜੇ ਦਾ ਪੁੱਤ ਹੀ ਰਾਜਾ ਬਣੇ, ਇਹ ਵੀ ਜ਼ਰੂਰੀ ਨਹੀਂ ਕੋਈ ਸਥਾਪਿਤ ਕੀਤਾ ਗਿਆ ਰਾਜਾ ਜਿਹੜਾ ਹੈਗਾ ਉਹ ਰਾਜ ਭਾਗ ਨੂੰ ਚਲਾ ਸਕੇ।
ਹੂੰ
ਅਕਾਲੀ ਦਲ ਦੇ ਵਿੱਚ ਕਦੇ ਰਵਾਇਤ ਨਹੀਂ ਸੀਗੀ ਕਿ ਪਿਓ ਤੋਂ ਬਾਅਦ ਪੁੱਤ ਪ੍ਰਧਾਨ ਬਣੂਗਾ। ਅਕਾਲੀ ਦਲ ਦੇ ਵਿੱਚ ਇਹ ਵੀ ਨਹੀਂ ਕਦੇ ਗੱਲ ਨਹੀਂ ਸੀਗੀ ਕਿ ਇੱਕ ਬੰਦਾ ਬਣ ਗਿਆ ਤਾਂ ਉਹ ਕਦੇ ਉਤਰੇਗਾ ਹੀ ਨਹੀਂ, ਸਥਾਪਿਤ ਨਹੀਂ ਸੀਗਾ।
ਹੂੰ
ਤਾਂ ਸੁਖਬੀਰ ਸਿੰਘ ਬਾਦਲ ਤੇ ਦੋਵੇਂ ਗੱਲਾਂ ਉਲਟ ਪੈਂਦੀਆਂ ਨੇ। ਉਹਨਾਂ ਨੂੰ ਗੱਦੀ ਤੇ ਪਹਿਲਾਂ ਪ੍ਰਧਾਨਗੀ ਤੇ ਬਿਠਾਇਆ ਗਿਆ, ਉਸ ਵੇਲੇ ਬਿਠਾਇਆ ਗਿਆ ਜਦੋਂ ਅਕਾਲੀ ਦਲ ਪੂਰੀ ਤਾਕਤ ਦੇ ਵਿੱਚ ਸੀ, ਬਾਦਲ ਸਾਹਿਬ ਪੂਰੀ ਤਾਕਤ ਦੇ ਵਿੱਚ ਸੀ, ਕੋਈ ਚਾਹ ਕੇ ਵੀ ਵਿਰੋਧ ਨਹੀਂ ਕਰ ਸਕਦਾ ਸੀ ਦੋ ਹਜ਼ਾਰ ਅੱਠ ਦੇ ਵਿੱਚ।
ਜੀ।
ਦੋ ਹਜ਼ਾਰ ਨੌ ਦੇ ਵਿੱਚ ਉਹਨੂੰ ਡਿਪਟੀ ਸੀਐਮ ਲਾ ਦਿੱਤਾ, ਦੋਨੋਂ ਪਿਓ ਪੁੱਤ ਸੀਐਮ ਔਰ ਡਿਪਟੀ ਸੀਐਮ ਸੀ।
ਹੂੰ
ਕਿਸੇ ਵਿਅਕਤੀ ਨੇ, ਅਕਾਲੀ ਦਲ ਦੇ ਵਰਕਰ ਨੇ ਜਾਂ ਲੀਡਰ ਨੇ ਜੁਰਤ ਨਹੀਂ ਕੀਤੀ ਉਸ ਵੇਲੇ ਕਿ ਸਾਨੂੰ ਇੰਡੀਪੈਂਡੈਂਟ ਪੂਰਾ ਤਾਕਤਵਰ ਨਾਲ ਪ੍ਰਧਾਨ ਚਾਹੀਦਾ ਜਿਹੜਾ ਸਰਕਾਰ ਤੇ ਪ੍ਰੈਸ਼ਰ ਬਿਲਡ ਕਰ ਸਕੇ, ਪੰਥਕ ਮੁੱਦਿਆਂ ਦੀ ਗੱਲ ਕਰ ਸਕੇ, ਵਰਕਰ ਦੀ ਗੱਲ ਕਰ ਸਕੇ। ਤਾਂ ਪੂਰਾ ਜੋ ਪਰਿਵਾਰ ਨੇ ਚਾਹਿਆ ਉਹ ਹੋਇਆ।
ਹੂੰ
ਇਸ ਵੇਲੇ ਸਮੱਸਿਆ ਕੀ ਹੈ ਕਿ ਬਾਦਲ ਸਾਹਿਬ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਪੈਸੇ ਪੱਖੋਂ ਇੰਨੇ ਤਾਕਤਵਰ ਹੋ ਚੁੱਕੇ ਨੇ, ਲਗਾਤਾਰ ਮੀਟਿੰਗ ਤੇ ਮੀਟਿੰਗ, ਪਹਿਲਾਂ ਦਫ਼ਤਰ ਦੇ ਵਿੱਚ ਬੁਲਾਈਆਂ, ਹੁਣ ਹਲਕਿਆਂ ਦੇ ਵਿੱਚ ਬੁਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਜਿਹੜਾ ਬਾਗੀ ਧੜਾ ਹੈਗਾ ਉਹ ਨਾਰਾਜ਼ਗੀ ਇਸ ਗੱਲ ਤੇ ਦਿਖਾ ਰਿਹਾ ਕਿ ਸਾਨੂੰ ਲੋਕਾਂ ਨੇ ਨਕਾਰ ਦਿੱਤਾ ਹੈਗਾ, ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਬੇਸ਼ੱਕ ਬੀਬਾ ਹਰਸਿਮਰਤ ਕੌਰ ਜਿੱਤ ਗਈ, ਉੱਥੋਂ ਦੇ ਕਈ ਕਾਰਨ ਰਹੇ ਆ ਜਿੱਤਣ ਦੇ, ਖੈਰ ਅਸੀਂ ਉਸ ਤੇ ਨਾ ਹੀ ਜਾਈਏ ਤਾਂ ਠੀਕ ਰਹੇਗਾ।
ਹੂੰ
ਤਾਂ ਉਹ ਬਾਗੀ ਧੜਾ ਕਹਿ ਰਿਹਾ ਕਿ ਸਾਨੂੰ ਅਕਾਲੀ ਦਲ ਨੂੰ ਬਚਾਉਣ ਵਾਲੀ ਸਿਆਸਤ ਕਰਨੀ ਚਾਹੀਦੀ ਹੈ। ਜੇਕਰ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਕੁਰਬਾਨੀਆਂ ਵਾਲਾ ਅਕਾਲੀ ਦਲ, ਪਚਾਸੀ ਪਰਸੈਂਟ ਕੁਰਬਾਨੀਆਂ ਕਰਤੀਆਂ ਪੰਜਾਬੀਆਂ ਨੇ, ਵੱਧ ਕੁਰਬਾਨੀਆਂ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਆਈਆਂ ਨੇ, ਤਾਂ ਉਹ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ ਇੱਕ ਕੁਰਬਾਨੀ ਹੋਰ ਕਰ ਦੇਣ, ਅਹੁਦੇ ਤੋਂ ਪਾਸੇ ਹਟ ਜਾਣ ਜਦੋਂ ਤੱਕ ਅਕਾਲੀ ਦਲ ਤਕੜਾ ਨਹੀਂ ਹੁੰਦਾ।
ਹੂੰ
ਪਰ ਦੂਜੇ ਪਾਸੇ ਲਗਾਤਾਰ ਇਹ ਕਹਿ ਰਹੇ ਸੀ ਕਿ ਕਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲ ਨਹੀਂ ਦਿੱਤਾ, ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਕੁਝ ਨਹੀਂ ਕੀਤਾ। ਪਰ ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀਆਂ ਮੀਟਿੰਗਾਂ ਤੱਕ ਪਾਰਟੀ ਦਫ਼ਤਰ ਬੁਲਾਈਆਂ ਗਈਆਂ।
ਜੀ।
ਹਾਲਾਂਕਿ ਅਕਾਲੀ ਦਲ ਦੇ ਪ੍ਰਧਾਨ ਕੋਲੇ ਇਹ ਪਤਾ ਨਹੀਂ ਕਿ ਇਹ ਅਧਿਕਾਰ ਹੈ ਕਿ ਨਹੀਂ ਹੈ, ਪਰ ਜਿੱਥੋਂ ਤੱਕ ਸਾਨੂੰ ਪਤਾ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਕਿ ਸ਼੍ਰੋਮਣੀ ਕਮੇਟੀ ਮੈਂਬਰਾਂ ਦੀਆਂ ਮੀਟਿੰਗਾਂ ਨਹੀਂ ਬੁਲਾ ਸਕਦਾ।
ਹੂੰ
ਸ਼ਾਇਦ ਹੋ ਸਕਦਾ ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਗਲਤ ਹੋਵਾਂ ਕਿਉਂਕਿ ਮੈਂ ਇੰਨਾ, ਪਰ ਜਿਹੜਾ ਕੁਝ
ਪਰ ਮੈਨੂੰ ਇਹ ਲੱਗਦਾ ਰਮਨ ਜੀ, ਕਿਉਂਕਿ ਜੇ ਉਹਨਾਂ ਨੇ ਮੀਟਿੰਗ ਜੇ ਬੁਲਾਈ ਆ ਉਹਦੇ ਤੇ ਇਹ ਵੀ ਪਹਿਲੂ ਹੋ ਸਕਦਾ ਨਾ, ਕਿਉਂਕਿ ਉਹ ਅਕਾਲੀ ਦਲ ਦੇ ਹੀ ਜਿਹੜੇ ਉਮੀਦਵਾਰ ਸੀ, ਅਕਾਲੀ ਦਲ ਤੋਂ ਚੋਣ ਲੜੀ, ਹੋ ਸਕਦਾ ਉਹਨਾਂ ਨੇ ਆਪਦੇ ਅਕਾਲੀ ਵਰਕਰਾਂ ਨੂੰ ਜਿਹੜਾ ਬੁਲਾਇਆ ਹੋਵੇ ਮੀਟਿੰਗ ਕਰਨ ਦੇ ਲਈ।
ਪਰ ਸੁਖਬੀਰ ਸਿੰਘ ਬਾਦਲ ਨਾ ਤਾਂ ਉਹ ਅਕਾਲੀ ਸ਼੍ਰੋਮਣੀ ਕਮੇਟੀ ਮੈਂਬਰ ਨੇ, ਨਾ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਕੋਲ ਕੋਈ ਵੱਡਾ ਅਹੁਦਾ ਹੈਗਾ।
ਹੂੰ
ਤਾਂ
ਪਰ ਅਕਾਲੀ ਦਲ ਦੇ ਵਰਕਰ ਤਾਂ ਹੈ ਨਾ, ਅਕਾਲੀ ਦਲ ਦੇ ਅਕਾਲੀ ਦਲ ਦੇ ਨਿਸ਼ਾਨ ਤਾਂ ਚੋਣ ਤਾਂ ਲੜੀ ਹੈ ਨਾ।
ਵਰਕ ਅਕਾਲੀ ਇਹ ਇੱਥੇ ਇੱਥੇ ਹੀ ਪ੍ਰੋਬਲਮ ਆ ਸਾਰੀ, ਇੱਥੇ ਹੀ ਪ੍ਰੋਬਲਮ ਆ ਸਾਰੀ। ਮੀਰੀ ਔਰ ਪੀਰੀ ਨੂੰ ਜਦੋਂ ਇਕੱਠਾ ਕਰ ਦੋਗੇ, ਜਦੋਂ ਪੀਰੀ ਨੂੰ ਉੱਪਰ ਬਿਠਾ ਦੋਗੇ ਨਾ, ਮੀਰੀ ਧਰਮ ਦੇ ਉੱਪਰ ਬਿਠਾ ਦੋਗੇ, ਸਿਆਸਤ ਨੂੰ ਧਰਮ ਦੇ ਉੱਪਰ ਬਿਠਾ, ਤੁਹਾਡਾ ਨੁਕਸਾਨ ਹੀ ਉੱਥੋਂ ਸ਼ੁਰੂ ਹੋਇਆ।
ਹੂੰ
ਅਕਾਲੀ ਦਲ ਇੱਥੇ ਨਹੀਂ ਸਮਝ ਪਾ ਰਿਹਾ ਕਿ ਨੁਕਸਾਨ ਕਿੱਥੇ ਹੋਇਆ। ਅਕਾਲੀ ਦਲ ਧਰਮ ਨੂੰ ਹੇਠਾਂ ਰੱਖਿਆ, ਅਕਾਲੀ ਦਲ ਨੇ ਸਿਆਸਤ ਨੂੰ ਉੱਪਰ ਰੱਖਿਆ। ਜਦੋਂ ਡੇਰੇ ਦੇ ਤੁਸੀਂ ਕੇਸ ਵਾਪਸ ਲੈ ਲਓ, ਜਦੋਂ ਡੇਰੇ ਨੂੰ ਤੁਸੀਂ ਮਾਫੀ ਦਵਾ ਦਿਓ, ਉਹਦੀਆਂ ਲੱਗੀ ਫਿਲਮ ਦੇ ਪੋਸਟਰਾਂ ਤੇ ਲਾ ਦਿਓ, ਫਿਰ ਤੁਹਾਨੂੰ ਪੰਥ ਕੌਣ ਮੰਨੇਗਾ?
ਹੂੰ
ਤਾਂ ਮੈਂ ਫਿਰ ਉਹ ਸ਼ੱਕ ਨਹੀਂ ਤੇ ਆਉਣਾ ਜਿਹੜਾ ਹੁਣ ਕਿਹਾ ਗਿਆ ਸੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੁਰਸੀ ਗ੍ਰਹਿਣ ਕੀਤੀ ਸੀ ਉਹ ਆਦੀ ਪਿਤਾ ਦੀ ਤਾਕਤ ਨਾਲ ਕੀਤੀ ਸੀ, ਸਥਾਪਿਤ ਹੋ ਗਏ। ਹੁਣ ਵੀ ਸੁਖਬੀਰ ਸਿੰਘ ਬਾਦਲ ਉਸ ਕੁਰਸੀ ਤੇ ਬੈਠ ਕੇ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਵਿੱਚ ਲੱਗੇ ਹੋਏ ਨੇ, ਜਦੋਂ ਕਿ ਇਸ ਵੇਲੇ ਉਹਨਾਂ ਨੂੰ ਪਰਮਾ ਪ੍ਰਣਾਮ ਦੇਣ ਦੀ, ਪ੍ਰਮਾਣ ਦੇਣ ਦੀ ਲੋੜ ਹੈਗੀ ਆ, ਨਤੀਜਾ ਦੇਣ ਦੀ ਲੋੜ ਸੀ। ਨਤੀਜੇ ਦੇ ਵਿੱਚ ਉਹ ਫੇਲੀਅਰ ਉਹਨਾਂ ਦਾ ਸਭ ਦੇ ਸਾਹਮਣੇ ਆ ਗਿਆ। ਤਾਂ ਮੈਂ ਇਸ ਵੇਲੇ ਤਾਂ ਜ਼ਿਕਰ ਕਰ ਰਿਹਾ ਕਿ ਕੋਈ ਬੰਦਾ ਆਪਣੀ ਸਿਆਸੀ ਤਾਕਤ ਨਾਲ ਕੁਰਸੀ ਤੇ ਬੈਠ ਜਾਵੇ, ਆਪਦੇ ਪੈਸੇ ਦੀ ਤਾਕਤ ਨਾਲ ਬੈਠਾ ਰਹਿ ਜਾਵੇ, ਆਪਦੇ ਪਿਤਾ ਦੇ ਹੁੰਦਾ ਨਾ ਵੀ ਰਾਜੇ ਤੋਂ ਬਾਅਦ ਰਾਜੇ ਦਾ ਪੁੱਤ, ਵੱਡਾ ਪੁੱਤ ਜਿਹੜਾ ਰਾਜਾ ਬਣ, ਉਵੇਂ ਬਣ ਜਾਵੇ, ਪਰ ਉਹਦੇ ਵਿੱਚ ਕਾਬਲੀਅਤ ਹੋਣੀ ਚਾਹੀਦੀ ਆ।
ਪਰ ਰਮਨ ਜੀ, ਜਿਹੜੇ ਉਹ ਲੋਕ ਵਿਰੋਧ ਕਰ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਵੀ ਚਰਚਾ ਕਰ ਰਹੇ ਹਾਂ, ਉਹ ਚੰਦ ਲੋਕ ਨੇ।
ਹੂੰ ਹੂੰ
ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਵੀ ਕਹਿੰਦਾ ਤੇ ਜਿਹੜੇ ਬਾਹਰਲੇ ਵਿਰੋਧੀ ਨੇ ਜਿਹੜੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਉਹ ਬੀਜੇਪੀ ਦੇ ਨਾਲ ਨੇ।
ਹੂੰ
ਉਹਨਾਂ ਦੇ ਵਿੱਚ ਦੇਖ ਲਈਏ, ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ ਬੀਜੇਪੀ ਦੇ ਵਿੱਚ ਆ, ਨੌ ਨੇ ਚੋਣ ਲੜੀ।
ਹੂੰ ਬਿਲਕੁਲ ਬਿਲਕੁਲ
ਚੰਦੂ ਮਾਜਰਾ ਦੇ ਵੀ ਸੰਬੰਧ ਬੀਜੇਪੀ ਦੇ ਨਾਲ ਦੱਸੇ ਜਾ ਰਹੇ ਨੇ। ਬੀਬੀ ਜਗੀਰ ਕੌਰ ਵੀ ਕਹਿੰਦੇ ਬੀਬੀ ਬੀਜੇਪੀ ਦੀ ਹਮਾਇਤ। ਜਿਹੜਾ ਢੀਂਡਸਾ ਪਰਿਵਾਰ ਆ, ਢੀਂਡਸਾ ਪਰਿਵਾਰ ਤਾਂ ਸੰਯੁਕਤ ਅਕਾਲੀ ਦਲ ਤਾਂ ਬੀਜੇਪੀ ਦੇ ਨਾਲ ਹੁਣ ਪਿੱਛੇ ਲਾਈ ਸੀ ਰਿਹਾ।
ਬਿਲਕੁਲ। ਮੈਂ
ਤਾਂ ਫਿਰ ਉਹ ਕਹਿੰਦੇ ਬਾਕੀ ਧੜਾ ਜਿਹੜਾ ਏਡੀ ਵੱਡੀ ਗਿਣਤੀ ਦੇ ਵਿੱਚ ਵਰਕਰ ਆ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਉਹ ਤਾਂ ਵਿਰੋਧ ਨਹੀਂ ਕਰ ਰਿਹਾ। ਉਹ ਤਾਂ ਕਹਿ ਰਹੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ, ਸਿਰਫ ਚੰਦ ਬੰਦਿਆਂ ਦੇ ਕਹਿਣ ਦੇ ਨਾਲ ਪ੍ਰਧਾਨ ਕੁਰਸੀ ਕਿਵੇਂ ਛੱਡਦੇ?
ਅਕਾਲੀ ਦਲ ਨਾ ਤਾਂ ਪਹਿਲੀ ਵਾਰ ਟੁੱਟਿਆ ਤੇ ਨਾ ਆਖਰੀ ਵਾਰ ਟੁੱਟਿਆ ਟੁੱਟਿਆ।
ਹੂੰ ਬਿਲਕੁਲ।
ਅਕਾਲੀ ਦਲ ਨੇ ਹਮੇਸ਼ਾ ਟੁੱਟਦੇ ਰਹਿਣਾ, ਟੁੱਟਣ ਦੇ ਨਾਲ ਹੀ ਅਕਾਲੀ ਦਲ ਹਮੇਸ਼ਾ ਤਾਕਤ ਦੇ ਵਿੱਚ ਹੈ, ਪਰ ਇਸ ਵਾਰ ਫਰਕ ਆ ਟੁੱਟਣ ਦਾ। ਇਹ ਗੱਲ ਸਮਝਣੀ। ਮਾਸਟਰ ਤਾਰਾ ਸਿੰਘ ਦਾ ਧੜਾ ਵੀ ਇੱਕ ਵਾਰੀ ਸੰਤ ਫਤਿਹ ਸਿੰਘ ਗਰੁੱਪ ਸੀ, ਸੰਤ ਲੌਂਗੋਵਾਲ ਦਾ ਜਿਹੜਾ ਥੋੜਾ ਜਿਹਾ ਮਤਲਬ ਗਰਮ ਖਿਆਲੀਆਂ ਨਾਲ ਜਿਹੜਾ ਉਹਨਾਂ ਦਾ ਰੌਲਾ ਰਿਹਾ, ਇਸ ਤੋਂ ਬਾਅਦ ਬਾਦਲ ਸਾਹਿਬ ਟੌਹੜਾ ਧੜਾ ਵੀ ਰਿਹਾ।
ਹੂੰ
ਪਰ ਇਸ ਵੇਲੇ ਫਰਕ ਸਮਝੋ ਕਿੱਥੇ ਹੈਗਾ। ਫਰਕ ਇੱਥੇ ਹੈਗਾ, ਜਦੋਂ ਅੱਗੇ ਕਦੇ ਅਕਾਲੀ ਦਲ ਟੁੱਟਦਾ ਸੀ ਤਾਂ ਅਕਾਲੀ ਦਲ ਦਾ ਵੱਡਾ ਧੜਾ ਜਿਹੜਾ ਗਾ ਇਹ ਇਲਜ਼ਾਮ ਲਗਾਉਂਦਾ ਸੀ ਕਿ ਇਹ ਕਾਂਗਰਸ ਦੇ ਇਸ਼ਾਰੇ ਤੇ ਜਾਂ ਸੈਂਟਰ ਏਜੰਸੀਆਂ ਜਿਹੜੀਆਂ ਕਾਂਗਰਸ ਦੇ ਅੰਡਰ ਹੈਗੀਆਂ ਉਹਨਾਂ ਦੇ ਇਸ਼ਾਰੇ ਤੇ ਪੰਥਕ ਧੜੇ ਨੂੰ, ਪੰਥਕ ਜਮਾਤ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਹਮੇਸ਼ਾ ਬਾਦਲ ਸਾਹਿਬ ਇਹ ਗੱਲ ਕਹਿੰਦੇ ਕਹਿੰਦੇ ਰਹੇ ਔਰ ਹਮੇਸ਼ਾ ਅਕਾਲੀ ਦਲ ਦੀ ਲੀਡਰਸ਼ਿਪ ਕਹਿੰਦੇ, ਪਰ ਪਹਿਲੀ ਵਾਰ ਇਹ ਹੋਇਆ ਕਿ ਜਿਨ੍ਹਾਂ ਨਾਲ ਤੁਸੀਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਜਿਨ੍ਹਾਂ ਨਾਲ ਤੁਸੀਂ ਨੌ ਮਾਸ ਦਾ ਰਿਸ਼ਤਾ ਕਿਹਾ ਹੋਵੇ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਅਸੀਂ ਜਿਹੜੀਆਂ ਵਾਇਰਲ ਹੈਗੀਆਂ ਕਿ ਕੋਈ ਤੁਹਾਡੀ ਉਮਰ ਨਿਕਲ ਜੂ, ਇਹ ਐਂ ਰਹੇਗਾ ਗੱਠਜੋੜ, ਇਹ ਨੌ ਮਾਸ ਦਾ ਰਿਸ਼ਤਾ ਪਤੀ ਪਤੀ ਪਤਨੀ ਵਾਲਾ ਰਿਸ਼ਤਾ ਤੱਕ ਕਰਾਰ ਦਿੱਤਾ ਗਿਆ ਬਾਦਲ ਸਾਹਿਬ ਵੱਲੋਂ।
ਜੀ
ਤਾਂ ਇੱਥੇ ਸਮੱਸਿਆ ਇਹ ਹੈਗੀ ਆ ਕਿ ਹਮੇਸ਼ਾ ਵਿਰੋਧੀ ਧਿਰਾਂ ਜਿਹੜੀਆਂ ਅਕਾਲੀ ਦਲ ਦੀਆਂ ਹੁੰਦੀਆਂ ਉਸ ਧਿਰ ਤੇ ਅਟੈਕ ਕਰਦੀਆਂ, ਉਸ ਧਿਰ ਨੂੰ ਕਿਸੇ ਨਾ ਕਿਸੇ ਧਿਰ ਦੇ ਨਾਲ ਜੁਗਲਬੰਦੀ ਦਾ ਜਿਹੜਾ ਇਸ਼ਾਰਾ ਦਿੰਦੀਆਂ ਜਿਹੜੀ ਧਿਰ ਤਾਕਤਵਰ ਹੁੰਦੀ ਆ।
ਹੂੰ
ਇਸ ਵੇਲੇ ਤਾਕਤਵਰ ਧਿਰ ਦੇ ਵਿੱਚ ਬਾਗੀ ਧੜਾ ਹੈਗਾ, ਕਿਉਂਕਿ ਬਾਗੀ ਧੜੇ ਨੇ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਤੀ। ਸੁਖਬੀਰ ਸਿੰਘ ਬਾਦਲ ਦੀ ਉਹਨਾਂ ਨੂੰ ਪ੍ਰਧਾਨਗੀ ਤੇ ਭਰੋਸਾ ਨਹੀਂ ਹੈਗਾ।
ਹੂੰ
ਵੱਡਾ ਧੜਾ ਜਿਹੜਾ ਹੈਗਾ ਬਿਕਰਮ ਮਜੀਠੀਆ ਹੋਰਾਂ ਦਾ ਜੇ ਦੋ ਚਾਰ ਹੈਗੇ ਆ, ਉਹ ਇਸ ਵੇਲੇ ਦੋਨਾਂ ਧਿਰਾਂ ਨੂੰ ਲੈ ਕੇ ਜਿਹੜੇ ਹੈਗੇ ਨੇ ਹਲੇ ਤੱਕ ਕੋਈ ਵੱਡਾ ਬਿਆਨ ਨਹੀਂ ਦੇ ਰਹੇ। ਤੇ ਜਿਹੜੇ ਤੁਸੀਂ ਜਾਖੜ ਸਾਹਿਬ ਦਾ, ਮਾਫ ਕਰਨਾ, ਕਾਂਗਰਸੀਆਂ ਦੇ ਜਿੰਨੇ ਆਏ ਬਿਆਨ ਆਏ, ਉਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਣਾ, ਉਹਨਾਂ ਦੇ ਵਿੱਚ ਰਾਜਾ ਵੜਿੰਗ ਹੋਣਾ, ਉਹਨਾਂ ਦੇ ਵਿੱਚ ਸੁਖਜਿੰਦਰ ਸਿੰਘ ਚਾਹੇ ਰੰਧਾਵਾ ਹੋਣਾ, ਉਹ ਬਾਕੀਆਂ ਤੇ ਹਮਲਾ ਲਗਾਤਾਰ ਕਰ ਰਹੇ ਨੇ।
ਪਰ ਮਜੀਠੀਆ ਸਾਹਿਬ ਦਾ ਤਾਂ ਬਿਆਨ ਆਇਆ ਨਾ। ਹੂੰ।
ਕਿਉਂਕਿ ਉਹਨਾਂ ਨੂੰ ਇਹ ਗੱਲ ਪਤਾ ਹੈਗੀ ਆ ਕਿ ਸੁਖਬੀਰ ਸਿੰਘ ਬਾਦਲ ਜੇਕਰ ਅਕਾਲੀ ਦਲ ਦੇ ਤਾਕਤਵਰ ਰਹਿਣਗੇ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਵੱਡੀ ਲੀਡਰਸ਼ਿਪ ਨੂੰ ਵਿਸ਼ਵਾਸ ਨਹੀਂ ਰਿਹਾ। ਅੱਜ ਉਹਨਾਂ ਕੋਲ ਦੇਖੋ ਜਿਹੜਾ ਬਾਗੀ ਧੜਾ ਹੈਗਾ, ਅੱਠ ਸੱਤ ਉਹਨਾਂ ਦੇ ਵਿੱਚ ਕੋਰ ਕਮੇਟੀ ਮੈਂਬਰ ਹੈਗੇ ਨੇ, ਬਹੁਤ ਸਾਰੇ ਹਲਕਾ ਇੰਚਾਰਜ ਹੈਗੇ ਨੇ, ਬਹੁਤ ਸਾਰੇ ਉਹਨਾਂ ਉਹਨਾਂ ਕੋਲੇ ਐਸਜੀਪੀਸੀ ਮੈਂਬਰ ਹੈਗੇ ਨੇ। ਤਾਂ ਅਕਾਲੀ ਦਲ ਇਸ ਵੇਲੇ ਅਕਾਲੀ ਦਲ ਦਾ ਅਗਲਾ ਕੰਮ ਕੀ ਹੋਏਗਾ? ਉਹ ਇਹ ਇਸੇ ਕਰਕੇ ਵਿਰੋਧੀ ਧਿਰਾਂ ਜਿਹੜੀਆਂ ਲਗਾਤਾਰ ਵੱਡਾ ਧਿਰ ਜਿਹੜੀ ਲੱਗ ਰਿਹਾ ਕਿ ਇਹ ਰਾਈਜ਼ ਕਰ ਸਕਦੀਆਂ ਨੇ, ਪੰਥਕ ਭਾਵਨਾ ਜਾਂ ਕਿਸੇ ਨਾਲ ਅਲਾਈਅੰਸ ਕਰ ਸਕਦੇ ਨੇ, ਕਿਉਂਕਿ ਹਾਲੇ ਦੇਖੋ ਅੰਮ੍ਰਿਤਪਾਲ ਸਿੰਘ ਦਾ ਧੜਾ ਵੀ ਸਾਇਲੈਂਟ ਹੈਗਾ।
ਹੂੰ
ਹਜੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਕੀ ਕਰਨਾ, ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕੀ ਕਰਨਾ, ਜਾਂ ਉੱਨੀ ਅਕਾਲੀ ਦਲ ਉੱਨੀ ਸੌ ਵੀਹ ਵੀ ਬੈਠਾ ਹੋਇਆ।
ਜੀ ਹੂੰ
ਤਾਂ ਬਹੁਤ ਸਾਰੇ ਅਜਿਹੇ ਦਲ ਨੇ ਜਿਹੜੇ ਟੁੱਟੇ ਹੋਏ ਨੇ, ਇੱਕ ਵੱਖ ਵੱਖ ਰਹੇ ਨੇ ਕਿ ਉਹ ਇੱਕ ਪਲੇਟਫਾਰਮ ਤੇ ਆਉਣਗੇ। ਤਾਂ ਇਸੇ ਕਰਕੇ ਹਮੇਸ਼ਾ ਟਾਰਗੇਟ ਜਿਹੜਾ ਹੈਗਾ ਵੱਡੀ ਧਿਰ ਨੂੰ ਕੀਤਾ ਜਾਂਦਾ। ਵੱਡੀ ਧਿਰ ਇਸ ਵੇਲੇ ਜਿਹੜੀ ਹੈਗੀ ਆ ਬਾਗੀ ਧੜਾ ਹੈਗਾ। ਔਰ ਦੂਜੀ ਗੱਲ, ਅਕਾਲੀ ਦਲ ਦੀ ਮਾਰ ਵੀ ਜਿਹੜੀ ਤੁਸੀਂ ਆਖਿਆ ਕਿੱਥੇ ਪੈ ਰਹੀ, ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਆ, ਅਕਾਲੀ ਦਲ ਲਗਾਤਾਰ ਆਪਣੀ ਸਿਆਸਤ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਜਦੋਂ ਕਿ ਉਹਨਾਂ ਦੇ ਸਾਹਮਣੇ ਇਸ ਵੇਲੇ ਸਭ ਤੋਂ ਵੱਡਾ ਚੈਲੰਜ ਜਿਹੜਾ ਹੈਗਾ ਉਹ ਐਸਜੀਪੀਸੀ ਚੋਣਾਂ ਹੈਗੀਆਂ ਨੇ, ਕਿਉਂਕਿ ਅਜਿਹਾ ਅਕਾਲੀ ਦਲ ਦੇ ਕੋਈ ਵੀ ਵਾਹਿਦ ਚਿਹਰਾ ਨਹੀਂ ਬਚਿਆ ਜਿਸ ਦੇ ਨਾਮ ਤੇ ਉਹ ਵੋਟਾਂ ਜਾਂ ਉਹ ਮਤਲਬ ਕਿ ਜਿਹੜੀਆਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਇਹਨਾਂ ਵੱਲੋਂ ਜ਼ਿਆਦਾ ਕੀਤੀ ਗਈ, ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਮਨਮਰਜ਼ੀ ਦੇ ਤਰੀਕੇ ਨਾਲ ਵਰਤਿਆ।
ਹੂੰ ਬਿਲਕੁਲ। ਹੂੰ
ਤਾਂ ਇਸ ਵੇਲੇ ਅਕਾਲੀ ਦਲ ਦੇ ਸਾਹਮਣੇ ਸਿਆਸਤ ਚਿੰਤਾ ਨਹੀਂ ਹੋਣੀ ਚਾਹੀਦੀ। ਐਸਜੀਪੀਸੀ ਚੋਣਾਂ, ਇਹ ਧਰਮ ਜਿਹੜਾ ਹੈਗਾ, ਪੰਥ ਜਿਹੜਾ ਹੈਗਾ, ਉਹ ਜਿਹੜਾ ਹੈਗਾ ਉਸ ਦਾ ਫਿਕਰ ਕਰਨਾ ਚਾਹੀਦਾ, ਕਿਉਂਕਿ ਜੇ ਉਹੀ ਧਿਰ ਹਮੇਸ਼ਾ ਕਾਮਯਾਬ ਹੋਈ ਆ, ਉਹੀ ਧਿਰ ਨੂੰ ਅਕਾਲੀ ਦਲ ਵੱਡਾ ਮੰਨਿਆ ਜਾਂਦਾ ਜਿਸ ਧਿਰ ਦੇ ਕੋਲ ਐਸਜੀਪੀਸੀ ਚੋਣਾਂ ਹੋਣਗੀਆਂ। ਜੇਕਰ ਸੁਖਬੀਰ ਸਿੰਘ ਬਾਦਲ ਦਾ ਧੜਾ ਐਸਜੀਪੀਸੀ ਚੋਣਾਂ ਦੇ ਵਿੱਚ ਹਾਰ ਗਿਆ, ਰਾਜਦੀਪ ਲਿਖ ਕੇ ਲੈ ਲਓ ਤੁਸੀਂ ਅੱਜ, ਉਹ ਧੜਾ ਜਿਹੜਾ ਵੀ ਧੜਾ ਉਸ ਤੇ ਕਾਬਜ਼ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹ ਧੜਾ ਜਿਹੜਾ ਹੈਗਾ ਲੋਕਾਂ ਦੀ ਰਾਜਸੀ ਨੁਮਾਇੰਦਗੀ ਕਰੇਗਾ।
ਹੂੰ
ਔਰ ਜੇਕਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਕਾਲੀ ਦਲ ਜਿਹੜਾ ਹੈਗਾ ਧੜਾ ਹੈਗਾ, ਜੇਕਰ ਐਸਜੀਪੀਸੀ ਚੋਣਾਂ ਦੇ ਵਿੱਚ ਆਪਣੀ ਉਹ ਉਹ ਸਮਰੱਥਾ ਨਾਲ ਪ੍ਰਦਰਸ਼ਨ ਨਹੀਂ ਕਰਨ ਪਾਇਆ ਕਰ ਪਾਇਆ, ਤਾਂ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਵੀ ਜਾਵੇਗੀ, ਉਹ ਧੜਾ ਕਮਜ਼ੋਰ ਵੀ ਹੋਵੇਗਾ।
ਹੂੰ।
ਜਿਹੜਾ ਬਾਗੀ ਧੜਾ ਹੈਗਾ ਉਹ ਉਸੇ ਧੜੇ ਨੂੰ ਰਿਪਰੈਜ਼ੈਂਟ ਆ ਕੇ ਕਰੇਗਾ ਜਿਸ ਧੜੇ ਨੂੰ ਅੱਜ ਬਾਗੀ ਧੜਾ ਕਿਹਾ ਜਾ ਰਿਹਾ।